ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ, ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਸਾਰੀ ਦੁਨੀਆ ਦੇ ਵਿੱਚ ਗਰੀਬ ਨਾ ਹੋਵੇ, ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਸੀਬ ਨਾ ਹੋਵੇ। ਰਹਿਮਤ ਕਰੀ ਸਤਿਗੁਰ ਮੇਰੇ, ਰਹਿਮਤ ਕਰੀ ਸਤਿਗੁਰ ਮੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋ ਜੇ। ਸਦਰਾਂ ਪੂਰੀਆਂ ਕਰੀ ਗੁਰ ਮੇਰੇ, ਸਦਰਾਂ ਪੂਰੀਆਂ ਕਰੀ ਗੁਰ ਮੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ, ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਸਾਰੀ ਦੁਨੀਆ ਦੇ ਵਿੱਚ ਗਰੀਬ ਨਾ ਹੋਵੇ, ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਸੀਬ ਨਾ ਹੋਵੇ। ਰਹਿਮਤ ਕਰੀ ਸਤਿਗੁਰ ਮੇਰੇ, ਰਹਿਮਤ ਕਰੀ ਸਤਿਗੁਰ ਮੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋ ਜੇ। ਸਦਰਾਂ ਪੂਰੀਆਂ ਕਰੀ ਗੁਰ ਮੇਰੇ, ਸਦਰਾਂ ਪੂਰੀਆਂ ਕਰੀ ਗੁਰ ਮੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ, ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਸਾਰੀ ਦੁਨੀਆ ਦੇ ਵਿੱਚ ਗਰੀਬ ਨਾ ਹੋਵੇ। ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਸੀਬ ਨਾ ਹੋਵੇ। ਰਹਿਮਤ ਕਰੀਂ।
ਸਤਿਗੁਰ ਮੇਰੇ, ਰਹਿਮਤ ਕਰੀ ਸਤਿਗੁਰ ਮੇਰੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ। ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋ ਜੇ। ਸਦਰਾਂ ਪੂਰੀਆਂ ਕਰੀ ਗੁਰ ਮੇਰੇ, ਸਦਰਾਂ ਪੂਰੀਆਂ ਕਰੀ ਗੁਰ ਮੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ।
ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ, ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਸਾਰੀ ਦੁਨੀਆ ਦੇ ਵਿੱਚ ਗਰੀਬ ਨਾ ਹੋਵੇ। ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਸੀਬ ਨਾ ਹੋਵੇ। ਰਹਿਮਤ ਕਰੀ ਸਤਿਗੁਰ ਮੇਰੇ, ਰਹਿਮਤ ਕਰੀ ਸਤਿਗੁਰ ਮੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋ ਜੇ। ਸਦਰਾਂ ਪੂਰੀਆਂ ਕਰੀ ਗੁਰ ਮੇਰੇ, ਸਦਰਾਂ ਪੂਰੀਆਂ ਕਰੀ ਗੁਰ ਮੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ।
ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ, ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ। ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ, ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਦੁਨੀਆ ਦੇ ਵਿੱਚ ਕੋਈ ਗਰੀਬ ਨਾ ਹੋਵੇ, ਸਾਰੀ ਦੁਨੀਆ ਦੇ ਵਿੱਚ ਗਰੀਬ ਨਾ ਹੋਵੇ, ਨਾ ਕੋਈ ਹੋਵੇ ਐਸਾ ਜਿਹਨੂੰ ਰੋਟੀ ਨਸੀਬ ਨਾ ਹੋਵੇ। ਰਹਿਮਤ ਕਰੀ ਸਤਿਗੁਰ ਮੇਰੇ, ਰਹਿਮਤ ਕਰੀ ਸਤਿਗੁਰ ਮੇਰੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆਂ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ, ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ। ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋ ਜੇ। ਸਦਰਾਂ ਪੂਰੀਆਂ ਕਰੀ ਗੁਰ ਮੇਰੇ, ਸਦਰਾਂ ਪੂਰੀਆਂ ਕਰੀ ਗੁਰ ਮੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।